ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਵੀ ਜਿਹੜੀ ਆ ਵੀਡੀਓ ਵਾਇਰਲ ਹੋ ਰਹੀ ਆ ਵੀ ਆਪਣੇ ਜੋ ਮੌਜੂਦਾ ਸੀਐਮ ਸਾਹਿਬ ਨੇ, ਸੀਐਮ ਭਗਵੰਤ ਮਾਨ ਸਾਹਿਬ, ਇਹਨਾਂ ਦੀ ਬੀਤੇ ਦਿਨ ਆ ਜਿਹੜੀ ਵੀਡੀਓ ਵਾਇਰਲ ਹੁੰਦੀ ਆ ਆਪਣੀਆਂ 10 ਗੁਰੂ ਸਾਹਿਬਾਨਾਂ ਤੇ ਸ਼ਰਾਬ ਦੇ ਛਿੱਟੇ ਮਾਰਦਿਆਂ ਦੀ, ਤੇ ਜੋ ਆਪਣੇ ਬਹੁਤ ਹੀ ਸਤਿਕਾਰਯੋਗ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਇਹਨਾਂ ਦੀ ਫੋਟੋ ਤੇ ਪਿਸ਼ਾਬ ਕਰਨ ਦੀ, ਤੇ ਪਿਸ਼ਾਬ ਆਇਆ ਨਹੀਂ ਤੇ ਦਾਰੂ ਦੇ ਸਿੱਟੀ ਮਾਰ ਕੇ ਇਹਨੇ ਆਪਦੇ ਕਾਲਜੇ ਠੰਡ ਪਾਈ। ਤੇ ਜਿਹੜੇ ਆਪਣੇ ਭਾਈ ਜਥੇਦਾਰ ਨੇ ਗੜਗੱਜ ਸਿੰਘ, ਇਹ ਬਹੁਤ ਹਰਖੇ ਇਸ ਗੱਲ ਤੋਂ। ਇਹਨਾਂ ਨੇ ਕਿਹਾ ਵੀ ਆਪਾਂ ਅਕਾਲ ਤਖਤ ਨੂੰ ਇਹ ਵੀਡੀਓ ਦੇਣੀ ਆ ਵੀ ਇਹ ਵੀਡੀਓ AI ਨਾਲ ਤਾਂ ਨਹੀਂ। ਮੇਰੇ ਵੱਲੋਂ ਮੈਂ ਤੁਹਾਨੂੰ ਸਿੱਖ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਕਮੈਂਟ ਕਰਕੇ ਦੱਸੋ ਵੀ ਇਹ ਵੀਡੀਓ AI ਨਾਲ ਆ। ਤੇ ਦੂਜਾ ਜੋ ਆਪਣੇ ਜਥੇਦਾਰ ਗੜਗੱਜ ਸਿੰਘ ਦੇ ਬਚਨ ਨੇ, ਉਹ ਕਹਿੰਦੇ ਆ ਵੀ ਆਪਾਂ ਇਹ ਵੀਡੀਓ ਅਕਾਲ ਤਖਤ ਨੂੰ ਸੌਂਪਣੀ ਆ ਵੀ ਉਹ ਇਹਦੀ ਛਾਣਬੀਣ ਸਾਰੀ ਵੀਡੀਓ ਦੀ ਕਰੂਗੀ ਵੀ ਇਹ ਵੀਡੀਓ ਕਿਵੇਂ ਆ। ਫਿਰ ਅਕਾਲ ਤਖਤ ਨੇ ਫੈਸਲਾ ਕਰਨਾ ਵੀ ਕੀ ਸਜ਼ਾ ਬਣੂਗੀ, ਕੀ ਇਹ ਸਾਰਾ ਪ੍ਰੋਸੀਜਰ ਕੀ ਚੱਲੂਗਾ। ਤੇ ਬਈ ਤੁਸੀਂ ਕਮੈਂਟ ਕਰਕੇ ਦੱਸੋ ਵੀ ਜਿਨ੍ਹਾਂ ਨੂੰ ਆਪਾਂ ਆਈਡਲ ਮੰਨਦੇ ਹਾਂ ਆਪਦੇ, ਜਿਹੜੇ ਆਪਣੇ ਅਸਲੀ ਹੀਰੋ ਨੇ, ਹੁਣ ਦੱਸੋ ਵੀ ਆਪਣੇ ਅਸਲੀ ਹੀਰੋਆਂ ਨਾਲ ਵੀ ਇਹ ਕੁਝ ਹੋਈ ਜਾਂਦਾ ਗਾ। ਮੌਜੂਦਾ MLA ਨੇ ਯਾਰ ਇਹ ਕੁਛ ਕੀਤਾ ਗਾ ਵੀ ਯਾਰ ਸਿੱਖਾਂ ਦੇ ਯਾਰ ਇਹ ਭਾਵਨਾਵਾਂ ਨਾਲ ਖੇਡਦੇ ਆ ਯਾਰ ਜਾਣ ਜਾਣ ਕੇ, ਵੀ ਯਾਰ ਕੀ ਚੱਲੀ ਜਾਂਦਾ ਯਾਰ ਪੰਜਾਬ 'ਚ ਯਾਰ। ਤੇ ਇਹ ਹੁਣ ਤੁਸੀਂ ਫੈਸਲਾ ਕਰਨਾ ਵੀ ਇਹ ਸਹੀ ਕੀਤਾ ਗਲਤ ਕੀਤਾ। ਵਾਹਿਗੁਰੂ ਜੀ, ਅਸੀਂ ਤਾਂ ਤੁਹਾਨੂੰ ਇੰਨੀ ਸਿੱਖ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਅਸੀਂ ਬਚਨ ਕੋਈ ਖੁਦ ਕਰਦੇ ਹਾਂ ਫਿਰ ਸਾਡੇ 'ਤੇ ਸਾਡੀਆਂ ਰੀਚਾਂ ਵੀ ਘਟਦੀਆਂ ਨੇ, ਸਾਡੇ 'ਤੇ ਐਕਸ਼ਨ ਵੀ ਹੁੰਦੇ ਆ, ਵੀ ਲੋਕ ਮਾੜਾ ਚੰਗਾ ਬੋਲਦੇ ਆ। ਬਸ ਇਹ ਤਾਂ ਵੀ ਅਸੀਂ ਤੁਹਾਨੂੰ ਦੱਸਣਾ ਸੀ ਵੀ ਆਪਣੇ ਗੜਗੱਜ ਸਿੰਘ ਦੇ ਬਚਨ ਇਹ ਆ, ਇਹ ਵੀਡੀਓ ਅਕਾਲ ਤਖਤ ਨੂੰ ਸੌਂਪੀ ਜਾਵੇ। ਇਹ ਵੀਡੀਓ AI ਨਾਲ ਤਾਂ ਨਹੀਂ, ਇਹ ਵੀ ਸਿੱਖ ਸੰਗਤਾਂ ਨੇ ਦੱਸਣਾ ਗਾ। ਦੂਜਾ ਵੀ ਬਣਦੀ ਸਜ਼ਾ ਹੁਣ ਤੁਸੀਂ ਦੱਸ ਦਿਓ ਵੀ ਕੀ ਲਾਈ ਜਾਵੇ। ਅਕਾਲ ਤਖਤ ਆਪਣੀ ਬਖਸ਼ਣਯੋਗ ਆ, ਅਕਾਲ ਤਖਤ ਬਹੁਤ ਵੱਡੀ ਚੀਜ਼ ਆ, ਅਕਾਲ ਤਖਤ ਤੋਂ ਫੈਸਲੇ ਹੋਏ ਆ ਜਿੰਨੇ ਹੋਏ ਆ। ਤੇ ਤੁਸੀਂ ਦੱਸੋ ਵੀ ਹੁਣ ਕੀ ਕੀਤਾ ਜਾਵੇ। ਅਸੀਂ ਕੋਈ ਨਹੀਂ ਕੁਛ ਨਹੀਂ ਕਹਿਣਾ ਕਿਸੇ ਨੂੰ, ਕਿਉਂ ਅਸੀਂ ਤਾਂ ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਸੀ।
ਪਹੁੰਚਾ ਤੀ। ਬਾਕੀ ਸਿੱਖ ਸੰਗਤਾਂ ਦੇ ਹੱਥ ਆ, ਜਿਹੜਾ ਫੈਸਲਾ ਸਿੱਖ ਸੰਗਤਾਂ ਨੇ ਕਰਨਾ, ਇਹੀ ਜਿਤਾਉਣ ਵਾਲੇ, ਇਹੀ ਹਰਾਉਣ ਵਾਲੇ। ਹੁਣ ਤੁਸੀਂ ਸਮਝ ਜਾਓ ਵੀ ਕਿਹਦੀ ਸਰਕਾਰ ਬਣਾਉਣੀ ਆ, ਅਸੀਂ ਬਾਹਲਾ ਕੁਛ ਨਹੀਂ ਬੋਲਣਾ। ਤੇ ਭਾਈ ਤੁਹਾਨੂੰ ਇੱਕ ਸੁਨੇਹਾ ਹੋਰ ਲਾ ਦਾਂ, ਜਿਹੜੇ ਭਾਈ ਆਪਣੇ ਡਿਬਰੂਗੜ੍ਹ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਕਾਫੀ ਲੰਬੇ ਟਾਈਮ ਤੋਂ ਨਜ਼ਰਬੰਦ ਕੀਤੇ ਗਏ ਆ, ਆਪਾਂ ਭਾਈ ਉਹਨਾਂ ਨੂੰ ਬਾਹਰ ਕੱਢਣਾ ਕਾਨੂੰਨੀ ਤੌਰ 'ਤੇ। ਤੇ ਸਾਡੇ ਨਾਲ ਵੱਧ ਤੋਂ ਵੱਧ ਜੁੜੋ। ਅਸੀਂ ਛੋਟੀ ਜਿਹੀ ਇੱਕ ਹਜੇ ਲਹਿਰ ਤੋਰੀ ਆ, ਇਹਨੂੰ ਵੱਡੇ ਪੱਧਰ 'ਤੇ ਲੈ ਕੇ ਜਾਵਾਂਗੇ। ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਬੰਦੇ ਜੋੜੀ ਜਾਂਦੇ ਹਾਂ। ਉਹਨਾਂ ਦਾ ਨਾਮ, ਆਧਾਰ ਕਾਰਡ, ਪਿੰਡ ਅਤੇ ਉਹਨਾਂ ਦੇ ਸਾਈਨ ਹੁੰਦੇ ਆ। ਭਾਈ ਛੋਟਾ ਜਿਹਾ ਫੰਡ ਆ ਅਤੇ ਆਪਦੀ ਸ਼ਰਧਾ ਨਾਲ ਬੰਦਾ 100, 50 ਕੁਛ ਵੀ ਦੇ ਸਕਦਾ, ਜਿਹੜਾ ਇਹਨੂੰ ਲਹਿਰ ਨੂੰ ਚਲਾਉਣ ਵਾਸਤੇ ਵਰਤ ਜਾਊਗਾ ਉਹ ਪੈਸਾ। ਦੂਜਾ ਆਪਾਂ ਭਾਈ ਅੰਮ੍ਰਿਤਪਾਲ ਨੂੰ ਬਾਹਰ ਕਢਾਉਣਾ, ਉਹਨਾਂ ਦੀ NSA ਹਟਾਉਣੀ ਆ। ਤੀਜਾ ਭਾਈ ਇਹਨੂੰ ਲੀਡ ਕਰ ਰਹੇ ਨੇ ਭਾਈ ਖਹਿਰਾ ਜੀ, ਜੋ ਅੰਮ੍ਰਿਤਪਾਲ ਦੇ ਮੌਜੂਦਾ ਵਕੀਲ ਨੇ। ਭਾਈ ਮਨਪ੍ਰੀਤ ਸਿੰਘ ਜੀ, ਜੋ ਉਹ ਸਾਡੇ 'ਚੋਂ ਨੇ, ਵੀ ਸਾਡੀ ਜਾਣ ਪਛਾਣ 'ਚੋਂ, ਅਸੀਂ ਤਾਂ ਉਹਨਾਂ ਨੂੰ ਬਹੁਤ ਨਿੱਜੀ ਅਤੇ ਸਮੁੱਚੇ ਢੰਗ ਨਾਲ ਜਾਣਦੇ ਹਾਂ। ਅਤੇ ਭਾਈ ਸਿੱਖ ਸੰਗਤਾਂ ਨੂੰ ਇੰਨਾ ਕੁ ਸੁਨੇਹਾ ਲਾਉਣਾ ਵੀ ਇਹ ਚੀਜ਼ ਤੋਂ ਬਸ ਸਮਝ ਗਏ ਹੋਣੇ ਤੁਸੀਂ, ਜੇ ਰਾਹਤ ਪਾਉਣੀ ਆ ਤੇ ਤੁਹਾਨੂੰ ਪਤਾ ਵੀ ਬਾਹਰ ਕੌਣ ਆਉਣਾ ਚਾਹੀਦਾ, ਜੁੜਨਾ ਚਾਹੀਦਾ। ਇਹ ਆਪਾਂ ਇੱਕ ਜੇ ਜੁੜੋਗੇ ਤਾਂ VOTING ਹੋਊਗੀ, ਸਾਨੂੰ ਪਤਾ ਲੱਗੂਗਾ ਵੀ ਇੰਨੀਆਂ ਵੋਟਾਂ ਭਾਈ ਅੰਮ੍ਰਿਤਪਾਲ ਨੂੰ ਪੈ ਜਾਣਗੀਆਂ। ਅਤੇ ਭਾਈ ਆਪਾਂ ਹੌਲੀ ਹੌਲੀ ਬਾਹਰ।